ਤਤਨਾ ਸਹੀਵਾ ਹੈ ਗੁਰੂ ਸਾਹਿਬ ਜੀ ਤਿਲੰਧ ਕਰਦੂ ਜਾ ਮਹੱਲਾ ਪੰਜਵਾ ਉਤੇ ਪੈਨ ਤੁਮ ਜਾ ਨਹੀਂ ਕੋਏ ਤੂੰ ਕਰਤਾੜ ਕਰੇ ਸੋ ਹੋਏ ਤੇਰਾ ਜੋਰ ਤੇਰੀ ਮੰਤੇਕ ਸਦਾ ਸਦਾ ਜਪ ਨਾਨਕ ਇੱਕ ਤੇ ਬਿਨ ਤੂੰ ਜਾ ਨਾਹੀ ਕੋਏ ਤੂੰ ਕਰਤਾਰ ਕਰੇ ਸੋ ਹੋਏ ਤੇਰਾ ਜੋਰ ਤੇਰੀ ਮੰਟੇਕ ਸਦਾ ਸਦਾ ਜਪ ਨਾਨਕ ਇਕ ਉਪਰ ਪਰ ਬ੍ਰਹਮ ਤਾਰ ਤੇਰੀ ਟੇ ਤੇਰਾ ਆਧਾਰ ਰਹਾਉ ਹੈ ਤੂੰ ਹੈ ਤੂੰ ਉਹਨਾਰ ਅਗਮ ਅਗਾਧ ਉੱਚਾ ਪਾਰ ਤਉ ਸੇਵਹਿ ਕਿਦ ਭਾਉ ਦੁਖ ਨਾਹਿ ਘਰ ਪਰ ਸਾਦ ਨਾਨਕ ਗੁਣ ਗਾਹਿ ਜੋ ਦੀ ਸੈ ਸੋ ਤੇਰਾ ਰੂਪ ਗੁਰ ਨਿਧਾਨ ਮਰ ਸਿਮਰ ਜਨ ਸੋਏ ਨਾਨਕ ਕਰਮ ਪ੍ਰਾਪਤ ਹੋਏ ਜਿਨ ਜਪਿਆ ਕਿਸ ਕਾਬਲ ਹਾਰ ਕਿਸ ਕੈ ਸੰਗ ਤਰੈ ਸੰਸਾਰ ਕਹੁ ਨਾਨਕ ਪ੍ਰਭ ਲੋਚਾ ਪੂਰ ਸੰਤ ਜਨਾ ਕੀ ਬਾਛੋ ਤੂਰ ਜਿਨ ਜਪੇ ਆ ਤਿਸ ਕਾ ਬਨਹਾਰ ਤਿਸ ਕਾ ਹੈ ਸੰਗ ਤਰਾਇ ਸੰਸਾਰ ਕਾਹ ਨਾਨਕ ਤਬਨੋ ਚਾਪੂਰ ਸਤ ਜਨਾ ਕੀ ਬਾਚੋ ਤੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ